ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਆ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਬੋਲ।
90 ਤੋਂ 39 76052।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਕਿਹੜਾ ਸੂਆ ਸੂਈ ਹੈ?
ਪਹਿਲਣ ਸੂਈ ਆ ਵੀਰੇ ਅੱਜ।
ਕਦੋਂ ਸੂਈ ਆ ਬਾਈ?
ਤੜਕੇ 3 ਵਜੇ ਸੂਈ ਆ, ਦੁਪਹਿਰੇ ਲਿਆਂਦੀ, ਜੇਰ ਜੂਰ ਦੀ ਕੰਪਲੀਟ ਆ ਆਪਾਂ।
ਠੀਕ ਆ, ਠੀਕ ਆ। ਬੱਚਾ ਕੀ ਦੇਤਾ ਬਾਈ?
ਬੱਚੀ ਆ ਬਹੁਤ ਚੰਗੀ ਬਾਈ ਮਗਰ।
ਬੱਚੀ ਬਹੁਤ ਚੰਗੀ ਆ ਨਾ।
ਬੈੜ ਆਪ ਵੀ ਠੰਡੀ ਸੀ ਬਹੁਤ ਆ, ਦੰਦਾਂ ਚਾਰ ਦੰਦ ਬੱਚੀ ਬਹੁਤ, ਬੱਚੀ ਬਹੁਤ ਚੰਗੀ ਆ ਲੈ ਬਾਈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਨਾਸਾਂ ਵੀ ਗੁਲਾਬੀ ਆ ਕਰਮ ਵਾਲੀ ਦੀਆਂ।
ਹਾਂ, ਬਹੁਤ ਚੰਗੀ ਬੱਚੀ ਆ।
ਸਹੀ ਗੱਲ ਆ ਬਾਈ।
ਲੈ ਦੰਦ ਵੀ ਦਿਖਾਉਣ ਵਾਲਾ ਕਹਿੰਦਾ ਬਈ ਪਿਓਰ ਚਾਰ ਦੰਦ ਹੀ ਹਜੇ ਬੱਚੀ, ਚਾ ਉਹਦੇ ਕੱਢ ਦੂਗੀ ਆ।
ਕਿੰਨਾ ਪਿਓਰ ਚਾਰ ਦੰਦ, ਕਿਆ ਬਾਤ ਆ।
ਲੈ
ਓਕੇ।
ਠੰਡੀ ਸੀਲ ਆ ਪੂਰੀ, ਵਜਨ ਪੁਜਨ ਆ ਬੱਚੀ ਚ, ਐ ਨੀ ਗੱਲ ਵੀ ਲੱਤਾਂ ਦੀ ਆ।
ਠੀਕ ਆ ਬਾਈ।
ਇਹ ਤਾਈ ਸੂਈ ਕਰਕੇ ਥੋੜਾ ਜਿਹਾ ਕਰਦੀ ਆ
ਕਿੰਨਾ ਕੁ ਬੋਲਾ ਹਾਜ਼ਰ ਹੋ?
ਬਈ। ਆਪਾਂ ਐਵੇਂ ਗੱਪ ਨਹੀਂ ਮਾਰਦੇ, ਉਹਨਾਂ ਦਾ ਉਹ ਕਹਿੰਦੇ ਹਿਸਾਬ ਕਰੀ ਵੀ ਆ, ਆਪਾਂ ਤਾਂ ਧਾਰਾਂ ਮਾਰ ਕੇ ਲਿਆਂਦੀ ਆ।
ਅੱਛਾ।
ਠੀਕ ਆ, 11 12 ਵਜੇ ਲਿਆਂਦੀ ਆ।
ਠੀਕ ਆ ਬਾਈ।
ਹਾਂ, ਧਾਰਾਂ ਧੁਰਾਂ ਦੇ ਇੱਕ ਨੰਬਰ ਆ, ਠੰਡੀ ਸੀਲ ਆ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਉਹ ਮਾਰ ਕੇ ਦਿਖਾ ਦੇ, ਥਣ ਥੁਣ ਬਹੁਤ ਚੰਗਾ, ਡਾਕਟਰਾਂ ਕੋਲੋਂ ਦਿਖਾ ਦੇ। ਲੈ
ਕੱਦ ਵੱਡ ਚੰਗਾ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਥਣ ਥੁਣ ਦੀ ਕੋਈ ਕੁਆਲਿਟੀ ਬਹੁਤ ਚੰਗੀ ਆ। ਦੁੱਧ ਬੱਚੀ ਦੇ ਦੂ 20 ਤੋਂ ਵਾਰ ਵਾਰ ਹੀ ਦੇਣਾ ਬੱਚੀਆਂ ਦੁੱਧ।
ਕੁਆਲਿਟੀ ਠੀਕ ਆ। ਫੇਸ
ਹਾਂ, ਥਣ ਲੇਵਾ ਬਹੁਤ ਜ਼ਿਆਦੇ ਆ, ਬਹੁਤ ਚੰਗੀ ਬੱਚੀ ਆ ਬਈ।
ਬਹੁਤ ਚੰਗਾ ਹਨਾ ਯਾਰ।
ਲੈ
ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ।
ਲੇਵਾ ਦੇ 5 ਲੀਟਰ ਲੇਵਾ ਡਾਕਟਰ ਹੁਣ ਬੱਚੀ। ਬਾਕੀ ਥਣ ਥੁਣ ਫਿਟਿੰਗ ਫੁਟਿੰਗ ਬਹੁਤ ਚੰਗੀ ਆ ਬੱਚੀ ਦੀ, ਖੜਨੀ ਕੁੜਨੀ
ਸਹੀ ਗੱਲ ਆ। ਕੀ ਮੁੱਲ ਆ ਫਿਰ ਜਾਇਜ਼ ਜਾ ਸਕਦੇ?
ਉਹਦਾ ਜਾਇਜ਼ ਜਮਾ ਜਾਇਜ਼ ਮੁੱਲ ਤਾਂ 72 ਆ ਬਈ ਯਾਰ, 1000 ਛੋਟ ਕਰਦਾ 70 ਚੋਂ।
ਠੀਕ ਆ ਬਾਈ, 72,000 ਰੁਪਇਆ ਮੁੱਲ ਆ, 70 ਚੋਂ ਬਾਈ ਕਹਿੰਦਾ 1000 ਰੁਪਇਆ ਛੋਟ ਕਰ ਦਿਆਂਗੇ। ਚਲੋ ਫਿਰ ਵੀ ਮਾੜਾ ਮੋਟਾ ਮਾਨ ਤਾਨ ਜ਼ਰੂਰ ਹੋ ਜਾਊਗਾ।
ਠੰਡੀ ਸੀ ਲੈਣੀ ਆ ਬੱਚੀ, ਗੱਲਾਂ ਹੀ ਛੱਡ ਦੇ। ਲੈ ਐ ਨੀ ਕੋਈ ਚੱਕਰ ਡਾਕਟਰ, ਲੇਵਾ ਬਹੁਤ ਆ ਬੱਚੀ ਨੂੰ।
ਲੈ ਠੰਡੀ ਠੁੰਡੀ ਬਹੁਤ ਆ ਹਨਾ, ਆਰਡਰ ਕਮਾਲ ਦਾ। ਸਹੀ ਗੱਲ ਆ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਬਾਈ। ਧਾਰਾਂ ਮਾਰਨੀਆਂ ਬਾਈ।
ਹਾਂ
ਠੀਕ, ਠੰਡੀ ਸੀਲ ਪੂਰੀ ਆ।
ਹਾਂ ਬਈ, ਐਂ ਭਾਵੇਂ ਬੱਚਾ ਲਾ ਲਾ, ਨਿਆਣਾ ਪਾਲਾ ਜਿਵੇਂ ਮਰਜ਼ੀ, ਕੁਛ ਨੀ ਕਹਿੰਦੀ ਬੱਚੀ।
ਠੀਕ ਹੈ। ਕਹਿੰਦੀ ਕੁਛ ਨੀ।
ਨਾ ਨਾ ਪੱਬ ਵੀ ਨਹੀਂ ਲਿਆਉਂਦੀ ਬਈ। ਠੰਡੀ ਸੀਲ ਤਾਂ ਯਾਰ ਚਵਾਂਗਾ ਹੋ ਹੋ ਇਦੋਂ ਵੀ ਬੱਚੀ ਨੇ ਪੱਬ ਕੱਢੀ ਜਾਣੇ ਬਈ।
ਸਹੀ ਗੱਲ। ਚੋਣ ਬੜਾ ਚੰਗਾ ਹਨਾ, ਚੋਣ ਬੜਾ ਚੰਗਾ।
ਬੜਾ ਚੰਗਾ ਡਾਕਟਰ,
ਲੈ ਚਵਾਈ ਤਾਂ ਇੱਕ ਨੰਬਰ ਆ ਯਾਰ, ਕਿਆ ਬਾਤ ਆ। ਚਵਾਈ ਬਹੁਤ ਚੰਗੀ ਆ ਕਰਮ ਵਾਲੀ ਦੀ ਹਨਾ।
ਬੜਾ ਚੰਗਾ ਥਣ ਡਾਕਟਰ। ਲੈ ਬੱਚੀ ਨੂੰ ਥਾਣੀ ਬਹੁਤ ਚੰਗਾ।
ਕਿਆ ਬਾਤ।
ਲੈ ਲੈ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੋਣ ਚੈੱਕ ਕਰੋ, ਕਿਆ ਬਾਤ ਚਵਾਈ ਹੈ ਹਨਾ।
ਲੈ ਤੜਕੀ ਅੱਜ 4 ਵਜੇ ਦੀ ਡਾਕਟਰ ਸੂਈ ਆ। ਬਾਕੀ ਆਪਾਂ ਹੁਣ ਦੂਜੀ ਵਾਰ ਬੱਚੇ ਹੀ ਲਾਇਆ ਇਹਨੂੰ, ਤੀਜੀ ਵਾਰ।
ਠੀਕ ਆ ਬਾਈ।
ਲੈ ਜੇ ਮਰਜੀ ਵੀ ਆ, ਲੇਵਾ ਦੇ ਡਾਕਟਰ ਅੱਗੇ ਲੈ, ਲੇਵਾ ਦੇ ਲੈ ਅੱਗੇ ਪਿੱਛੇ ਵਾਲਾ ਗਿੱਠ ਮਗਰ ਫਿਰਦਾ, ਗਿੱਠ ਹੀ ਮੂਹਰੇ ਲੈ ਵਿੱਚ।
ਚੋਣ ਬੜਾ ਚੰਗਾ ਲੈ, ਬੌਲਾ ਹੀ ਮਾਰਦੀ ਆ ਉਹ ਵੀ ਹਨਾ। ਲੇਵਾ ਕਮਾਲ ਦਾ ਸੋਹਣਾ ਆਰਡਰ ਕਰ ਕੱਲਾ ਕੱਲਾ ਥਣ ਲੈ, ਕਿਆ ਬਾਤ।
ਚੌੜਾ ਚੂੜਾ ਬਹੁਤ ਆ ਲੇਵਾ ਲੈ, ਮੂਹਰੇ ਦੇਖ ਡਾਕਟਰ, ਫੁੱਟ ਤੋਂ ਵੱਧ ਲੇਵਾ ਮੂਹਰੇ ਮਗਰ ਵੀ ਉਨੇ ਆ। ਲੱਤਾਂ ਦਿਖਾ ਦੇ ਇੱਥੋਂ ਲੈ।
ਥਣ ਵੀ ਇੱਕੋ ਜਿਹਾ, ਗੈਪ ਪੂਰਾ ਲੈ, ਕਿਆ ਬਾਤ।
ਹਾਂ,
ਸਹੀ ਗੱਲ, ਬੜਾ ਚੰਗਾ।
ਥਾਣ ਥੁਣ ਤਾਂ ਬੜਾ ਚੰਗਾ ਡਾਕਟਰ। ਬੱਚੇ 20 ਕਿਲੋ ਜਮਾਂ ਜਾਇਜ਼ ਭਾਅ ਮਗਰ ਵੱਛੀ ਆ, ਦੋ ਜਾਨਵਰ ਮਿਲਦੇ ਡਾਕਟਰ ਅੱਜ।
ਸਹੀ ਗੱਲ ਆ ਬਈ, ਦੋ ਨਗ ਮਿਲਨੇ ਆ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂ,
ਬੈੜ ਵੀ ਖੈਰ ਚੰਗੀ ਆ ਬਾਈ।
ਬਹੁਤ ਲੇਵਾ ਲੂਵਾ ਲਾਉਣਾ, ਬਾਕੀ ਜੋ ਭਲਾ ਭੁਲਾ ਲੈ ਗਈਆਂ ਵੱਛੀ ਦੀਆਂ।
ਓਕੇ ਬਾਈ, ਮੁੱਲ ਵੀ ਜਾਇਜ਼ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ, ਪਰਸੋਂ ਹੀ ਸੂਈ ਵੀ ਆ ਬਾਈ।
ਠੀਕ ਆ ਬਾਈ।
ਆਪਣੇ ਕੋਲੇ ਸੂਈ ਆ ਜੇਰ ਜੂਰ ਦੀ ਕੰਪਲੀਟ। ਇਹ ਬੌਲੇ ਦਾ ਕਰਕੇ ਜਮਾਂ ਸਾਫ ਆ, ਕੋਈ ਆਪਣਾ ਵੀਡੀਓ ਪਾਉਣ ਦਾ ਇਰਾਦਾ ਹੈ ਨਹੀਂ ਸੀ, ਕਿਉਂਕਿ ਉਹ ਬੈੜ ਆਪਾਂ ਨੂੰ ਦੁਪਹਿਰੇ ਮਿਲ ਗਈ ਅੱਜ, ਤਾਂ ਨਾਲ ਪਾਤੀ ਦੀ।
ਸਹੀ ਗੱਲ ਆ ਬਾਈ।
ਥਾਣ ਥੋਣੇ ਨੂੰ ਵੀ ਬਹੁਤ ਚੰਗਾ ਲੈ।
ਲੈ ਬਾਈ,
14 ਕਿਲੋ ਤੋਂ ਬੌਲੇ ਤੋਂ ਸਟਾਰਟਿੰਗ 13-14 ਕਿਲੋ ਤੋਂ ਜਮਾ ਸਾਫ ਕਰੀ ਵੀ ਦਾ ਤੜਕੇ ਦੀ ਬਾਈ।
ਕਿਆ ਬਾਤ ਆ, ਥਣ ਬਹੁਤ ਚੰਗਾ ਹੈ ਨਾ।
ਲੈ ਬੱਚਾ ਹੈ ਮਗਰ ਲੈ ਬਾਈ,
ਬੱਚਾ ਕੀ ਆ ਮਗਰ? ਬੱਚਾ ਠੀਕ ਆ। ਚੋਣ ਬੜਾ ਚੰਗਾ ਯਾਰ, ਚਵਾਈ ਦੇਖੋ ਬਈ, ਚਵਾਈ ਕਿਆ ਬਾਤ ਆ, ਠੰਡੀ ਫੁੱਲ ਆ।
ਇੱਕ ਨੰਬਰ ਹੀ ਹੈ ਬਾਈ।
ਚੋਣ ਬੜਾ ਚੰਗਾ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਲੈ ਪੱਬ ਵੀ ਨਹੀਂ ਲਿਆਉਂਦੀ ਬਾਈ। ਲੈ
ਸਹੀ ਗੱਲ ਆ, ਕਿਆ ਬਾਤ ਆ ਬਾਈ।
ਕੱਦ ਕੁੱਦ ਜਾਨ ਜੂਨ ਫੁੱਲ ਆ ਵੱਛੀ ਚ, ਠੰਡੀ ਸੀ।
ਸਹੀ ਗੱਲ ਆ ਬਾਈ, ਕੱਦ ਚੰਗਾ, ਸਹੀ ਗੱਲ ਆ, ਰਾਜੀ ਆ, ਸਮੀ ਪਲੀ ਆ, ਸੂਈ ਸਵਾਈ, ਲੇਵਾ ਬਹੁਤ ਆ, ਸਹੀ ਗੱਲ ਆ।
ਲੈ ਲੇਵਾ ਡਾਕਟਰ ਬਹੁਤ ਆ ਵੱਛੀ ਨੂੰ ਇਹਨੂੰ, ਇਹਦਾ ਜੇ ਸਾਫ ਕਰੀ ਕਰਕੇ ਲੇਵਾ ਹੁਣ ਵੀ ਬਹੁਤ ਆ ਤੇ ਊਂ ਵੀ ਲੇਵਾ ਬਹੁਤ ਸੀ।
ਬਾਕੀ ਚਵਾਈ ਬਹੁਤ ਚੰਗੀ ਆ ਯਾਰ।
ਹਾਂ, 20 ਕਿਲੋ ਦੁੱਧ ਦੇ ਦੂ ਵੱਛੀ ਖੁੱਲਾ ਬਾਈ।
ਠੀਕ ਆ ਬਾਈ, ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਇਹ 67,000 ਦੀ ਦੇਣੀ ਆ ਬਸ ਯਾਰ, ਕਰਦੇ ਆ ਮਾੜਾ ਮੋਟਾ ਵਿੱਚੋਂ ਬਾਈ, ਜਮਾਂ ਜਾਇਜ਼ ਭਾਅ ਯਾਰ ਇਹਦਾ।
ਮਾਨਤਾਨ ਹੋ ਜੂ। ਠੀਕ ਆ, 67,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਥਾਣ ਤੁਹਾਨੂੰ ਦਿਖਾ ਦੇ ਡਾਕਟਰ ਕਿੰਨਾ ਰਿਹਾ ਲੈ,
ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਨਾੜਾ ਨੂੜਾ ਵੀ ਕਰਮਾਂ ਜਿੱਲੇ ਵਿੱਚ ਫੁੱਲ।
ਬਹੁਤ ਜ਼ਿਆਦਾ ਲੇਵਾ ਡਾਕਟਰ ਆ ਵੱਛੀ ਨੂੰ, ਆਈਂ ਬਹਿ ਜਾ ਭਾਵੇਂ ਦੀ ਪੱਬ ਨਹੀਂ ਲੈਣੀ ਲੈ।
ਕਹਿੰਦੀ ਕੁਛ ਨਹੀਂ ਹੈ ਨਾ, ਕਿਆ ਬਾਤ ਲੈ।
ਨਾ ਬਈ ਲੈ, ਸਵਾਲ ਹੀ ਨਹੀਂ ਪੈਦਾ ਲੈ।
ਇੱਥੇ ਵੀ ਵਿਹੜੇ 'ਚ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਧਾਰਾ ਮਾਰੀ ਜਾਂਦਾ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਇਹ ਮਰਜੀ ਦੋਨਾਂ ਪਾਸੇ ਨਹੀਂ ਬਹਿ ਜਾ, ਮਗਰ ਦੀ ਬਹਿ ਜਾ, ਕੁਛ ਨਹੀਂ ਕਹਿੰਦੀ ਲੈ। ਥਾਣ ਤੁਹਾਨੂੰ ਬਹੁਤ ਚੰਗਾ ਲੈ।
ਕਹਿੰਦੀ ਕੁਛ ਨਹੀਂ, ਕਿਆ ਬਾਤ ਆ ਲੈ। ਓਕੇ ਆ ਬਾਈ। ਮੁੱਲ 67,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ ਸੁਨੱਖੀ ਆ, ਚਵਾਈ ਚੁਈ ਵੀ ਨੰਬਰ 1 ਆ, ਧਾਰਾਂ ਮਾਰੀਆਂ ਬਾਈ ਨੇ, ਚਵਾਈ ਚੰਗੀ ਆ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਹੁੰਦੀ ਆ?
ਡਾਕਟਰ ਪੂਰੀ ਵੱਡੀ ਵੈੜ ਆ, ਪਹਿਲਾ ਸੂਆ ਸੂੰਦੀ ਆ, ਚਾਰ ਦੰਦ ਮੂੰਹ ਆ। 20 ਤਰੀਕ ਨੂੰ ਇਹਦੇ ਦਿਨ ਪੂਰੇ ਆ ਵੱਛੀ ਦੇ ਜੀ।
ਪਹਿਲਾ ਸੂਆ। ਠੀਕ ਆ ਬਾਈ,
ਲੇਵਾ ਲੂਆ ਹੁਣ ਵੀ ਬਹੁਤ ਲਾਇਆ ਤੇ ਲੇਵਾ ਤਾਂ ਲਾਉਣਾ ਬਹੁਤ ਨੇ, 25 ਕਿਲੋ ਦੁੱਧ ਦੇ ਦੇਣਾ ਵੱਛੀ ਨੇ ਡਾਕਟਰ ਬਾਈ।
ਢਿੱਲਾਂ ਬਹੁਤ ਪਈਆਂ ਹਨਾ ਵੀਰੇ, ਲੈ ਸਾਰੀਆਂ ਆਹ ਬਲ ਢਿੱਲਾਂ ਕੱਢੂ ਫੇਰ ਸੋਹਣਾ ਥਣ ਦੇਖੋ, ਕਿਆ ਬਾਤ, ਲੂਣਾ ਹੈ।
ਲੈ ਲੈ ਤੂੰ ਹੀ ਅੱਛਾ ਨਾ ਦੇਖ ਡਾਕਟਰ, ਪਲੂਣ ਆ 25 ਕਿਲੋ ਪਲੂਣ ਨੇ ਦੁੱਧ ਦੇ ਦੇਣਾ ਹਜੇ 20 ਤਰੀਕ ਨੂੰ ਦਿਨ ਪੂਰਾ, 5-4 ਦਿਨ ਬਾਅਦ 20 ਦਿਨ ਹੀ ਮੰਨ ਕੇ ਚੱਲ ਲੈ ਜੀ ਡਾਕਟਰ ਹਜੇ। ਲੈ ਚੀਪਾ ਚੁੱਪਾ ਲੈ, ਬਹੁਤ ਚੰਗਾ ਲੈ।
ਠੀਕ ਆ ਬਾਈ। ਲੈ ਚਵਾਈ ਚੰਗੀ ਆ ਨਾ ਯਾਰ, ਲੈ ਬਾਈ।
ਲੈ ਬਾਹਲੀ ਚੰਗੀ ਡਾਕਟਰ, ਠੰਡੀ ਸੀ ਲੈ। ਲੈ ਥਾਣਾ ਥੁਣਾ ਦੀ ਭਾਰ ਭੂਰ ਦੀ ਸਾਰੇ ਕਾਜ ਗਰੰਟੀ, ਦੰਦ ਵੀ ਦਿਖਾ ਦੇ, ਬਰੀਡ ਬਲੂਡ ਫੁੱਲ ਲੈ।
ਕਹਿੰਦੀ ਕੁਛ ਨੀ।
ਲੈ ਲੈ ਚਾਰ ਦੰਦ ਦਾ ਪਿਆ ਉਹ ਡਾਕਟਰ,
ਸਹੀ ਗੱਲ ਹੈ। ਕਿੰਨੇ ਦੰਦ ਦਾ? 4 ਦੰਦ ਦਾ, ਕਿਆ ਬਾਤ ਆ ਬਾਈ।
ਮੂੰਹ ਮਾ ਦੇਖ ਡਾਕਟਰ, ਫੁੱਲ ਕੱਦ ਆ ਵੱਛੀ ਦਾ, ਲੰਮੀ ਲੰਮੀ ਤੇ ਕੱਦ ਕੁੱਦ ਬਹੁਤ ਜ਼ਿਆਦੇ ਆ।
ਸਹੀ ਗੱਲ ਆ ਬਾਈ, ਲੰਮੀ ਲੰਮੀ ਬਹੁਤ ਆ, ਫੇਸ ਬੜਾ ਪਿਆਰਾ, ਕੱਦ ਬੜਾ ਚੰਗਾ, ਦੰਦਾਂ 'ਚ ਬੈੜ ਆ ਬਾਈ, 4 ਦੰਦ ਬੈੜ।
ਲੈ ਮੂੰਹ ਮਾ ਦੇਖ ਡਾਕਟਰ, ਫੁੱਲ ਬਰੀਡ ਆ। ਸਾਲਾ ਹਰ ਇੱਕ ਫੋਨ ਆਉਂਦਾ ਬਈ ਦੰਦਾਂ ਵਾਲੀ ਵੱਛੀ, ਫਾਰਮ ਵਾਲੇ ਕਹਿੰਦੇ ਲੈਣੀ, ਨਾਲੇ ਸਾਂਭਣੀ ਆਪਦੇ ਕੋਲੇ ਬਈ, ਫੁੱਲ ਰਿਕਾਰਡ ਵਾਲੀ ਵੱਛੀ ਬਣ ਜੂ।
ਸਹੀ ਗੱਲ ਆ ਬਾਈ, ਪੂਰਾ ਕਮਾਲ ਆ ਨਾ ਵੱਛੀ ਦਾ, ਪੱਧਰ ਪੁੱਧਰ ਬਹੁਤ ਆ।
ਖੜਨੀ ਖੁੜਨੀ ਤਾਂ ਬਾਹਲੀ ਚੰਗੀ ਆ ਬਈ।
ਬਾਕੀ ਹਜੇ ਦਿਨ ਬਾਈ ਨੇ ਦੱਸਿਆ ਵੀ ਅੱਜ ਕਿੰਨੀ ਤਰੀਕ ਹੋ ਗਈ ਬਾਈ?
ਲੰਮੀ ਲੰਮੀ ਦੇਖ ਡਾਕਟਰ ਕਿੰਨੀ। ਅੱਜ 7 6 ਤਰੀਕ ਆ ਬਾਈ, 20 ਤਰੀਕ ਨੂੰ ਦਿਨ ਪੂਰੀ ਆ। ਮਾਨਾ ਇਹਦਾ 20 ਦਿਨ ਲੈ ਜੂ ਵੱਛੀ ਡਾਕਟਰ।
20 ਦਿਨ ਲੈ ਜਾਓ। ਤੇ ਕੀ ਮੁੱਲ ਆ ਵੀਰੇ ਇਹਦਾ?
ਬਾਈ ਅੱਜ ਲੈਣ ਦੇਣੀ ਹੈ 70,000 ਰੁਪਏ, ਜਿੱਦੇ ਦੇ ਆਊਗੀ ਲੱਖ ਰੁਪਏ ਦੀ ਵੱਛੀ ਆ ਬਾਈ।
ਠੀਕ ਆ, 70,000 ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਫੁੱਲ ਵੱਡੀ ਬੁੱਢੀ ਹੈ। ਲੰਮੀ ਲੰਮੀ ਕੱਦ ਫੁੱਲ ਆ ਬਾਈ।
ਸਹੀ ਗੱਲ ਆ, ਲੰਮੀ ਲੰਮੀ ਬਹੁਤ ਆ, ਕੱਦ ਵੱਡ ਵੀ ਕਰਮਾਂ ਦਾ ਚੰਗਾ ਗਾ ਬਾਈ।
ਬਰੀਡ ਬਰੂਡ ਫੁੱਲ ਆ ਬਾਈ। ਕੱਦ ਦੇਖ ਡਾਕਟਰ ਫੁੱਲ ਅਗਲਾ ਕਹਿੰਦਾ ਛੋਟੀ ਛਾਟੀ ਨਹੀਂ।
ਛੋਟੀ ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਠੰਡੀ ਸੀ ਲੈਣੀ ਆ, ਲੈ ਆਈਂ ਬਹਿ ਜਾ ਪਾਉਂਦੀ। ਥਣ ਵੀ ਬਹੁਤ ਚੰਗਾ ਕੱਢਣਾ ਵੱਛੀ ਨੇ, ਲੈ ਮੁੱਠੀ ਦਾ ਥਣ ਕੱਢਣਾ ਡਾਕਟਰ।
ਸਹੀ ਗੱਲ ਆ।
ਸਟਾਰਟਿੰਗ ਮੂਹਰੋਂ ਵੀ ਬਾਹਲੀ ਚੰਗੀ ਆ ਵੱਛੀ ਦੀ।
ਸਟਾਰਟਿੰਗ ਮੂਹਰੋਂ ਵੀ ਚੰਗੀ ਆ, ਸਹੀ ਗੱਲ ਆ। ਬਣੂ ਬਹੁਤ ਯਾਰ ਹਜੇ ਤਾਂ।
ਬਹੁਤ ਲੇਵਾ ਲਾਉਣਾ ਡਾਕਟਰ ਲੈ।
ਦਿਨ ਪਏ ਆ ਨਾ 10 12।
ਲੈ ਲਿਫਾਫੇ ਵਰਗਾ ਲੇਵਾ ਹੀ ਆ, ਫੁੱਲ ਲੇਵਾ ਲਾਉਣਾ ਵੱਛੀ ਨੂੰ।
ਨਾ ਕਿਸੇ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।